ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander Bai vlogs channel ਤੇ। ਲਓ ਬਈ, ਅੱਜ ਮੌਸਮ ਬਹੁਤ ਵਧੀਆ, ਬੱਦਲ ਵੇਖੋ ਕਿੰਨੇ ਵਧੀਆ, ਨੀਲੇ ਨੀਲੇ ਰੱਬ ਦੇ ਵਿੱਚ ਚਿੱਟੇ ਚਿੱਟੇ ਬੱਦਲ। ਤੇ ਅੱਜ ਆਪਾਂ ਕਰਦੇ ਸੀ ਬਈ ਸਪਰੇਅ। ਆਹ ਪਈ ਕੈਨੀ, ਕੈਨੀ ਐਕਸ਼ਨ ਆਪਣੇ ਡਰਮੀ ਇੰਜਣ ਵਾਲੀ। ਤੇ ਆਹ ਲਈ ਆਉਂਦਾ ਬਾਈ ਸਮਾਨ ਚੱਕ ਕੇ। ਸਪਰੇਅ ਆਪਾਂ ਕਰਤੀ, ਦੋ ਹੀ ਜਾਣੇ ਸੀ ਅੱਜ ਆਪਾਂ। ਤੇ ਸਪਰੇਅ ਆਪਾਂ ਕਰਤੀ ਤੇ ਇੱਕ ਆਪਾਂ ਇੱਧਰ ਵਿਖਾਉਂਦੇ ਤੁਹਾਨੂੰ ਡਰਮੀ। ਆਹ ਪਈ। ਇੱਕ ਜਣਾ ਉਹਦੇ ਨਾਲ ਛਿੜਕਦਾ, ਇੱਕ ਜਣਾ ਇਹਦੇ ਨਾਲ ਛਿੜਕਦਾ। ਆਪਾਂ ਪਹਿਲਾਂ ਵੀ ਤੁਹਾਨੂੰ video 'ਚ ਦੱਸਿਆ ਸੀ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਹੈਂ, ਇਹ ਬਾਈ ਚੰਦ ਦੀਆਂ ਦੋਨੇ ਬਾਲਟੀਆਂ। ਹਾਂ, ਤੇ ਉਹ ਵੀ ਅੰਦਰ ਰੱਖ ਦੇ ਪਰੇ ਜਿਹੜੇ ਗਿੱਲਣ 'ਚ ਪਏ ਆ। ਆਹ ਬਈ ਆਪਾਂ ਲਾਈਟ ਤਾਂ ਹੈ ਨਹੀਂ ਸੀ ਤੇ ਇੰਜਣ ਚਲਾ ਕੇ ਪਾਣੀ ਕੀਤਾ ਸੀ। ਅੱਜ ਫੇਰ ਆਪਾਂ ਤੁਹਾਨੂੰ ਇੰਜਣ ਚਲਾ ਕੇ ਵਿਖਾਵਾਂਗੇ। ਤੇ ਇੰਜਣ ਪਾਣੀ ਨਾ ਹੁਣ ਐਂ ਕੱਢਦਾ ਜਿਵੇਂ ਮੱਛੀ ਮੋਟਰ ਹੁੰਦੀ ਹੈ। ਵਾਕਿਆ ਸੋ ਚੰਦ ਦੀ ਗੱਲ ਸਹੀ ਆ, ਮੱਛੀ ਮੋਟਰ ਨੂੰ ਪਾਣੀ ਕੱਢਦੇ ਹੁਣ ਇੰਜਣ।
ਪਾਣੀ ਚੜ੍ਹਦਾ।
ਮੀਂਹ ਪਏ ਬਹੁਤ ਯਾਰ, ਕਿੰਨਾ ਦਾ ਪਾਸਿਆ ਸੀ ਮੀਂਹ। ਤੇ ਬਾਈ ਐਸ ਝੋਨੇ ਤੇ ਆਪਾਂ ਕੀਤੀ ਆ ਸਪਰੇਅ, ਦੱਸਿਓ ਵੇਖ ਕੇ ਕਿਵੇਂ ਹੈ। ਇੱਕ ਹੀ ਸਪਰੇਅ ਕੀਤੀ ਹੈ ਜੀ ਆਪਾਂ ਇਹ ਤੇ, ਲੇਟ ਹੋ ਗਏ 3-4 ਦਿਨ, ਹਫ਼ਤਾ ਹੀ ਲੇਟ ਹੋ ਗਏ ਜਿਹੜਾ ਮੀਂਹ ਪੈਣ ਲੱਗ ਗਿਆ, ਨਹੀਂ ਪਹਿਲਾਂ ਆਪਾਂ ਕਰਦੇ ਨਹੀਂ ਸੀ। ਤੇ ਚਲੋ ਹੈ ਕੁਛ ਨਹੀਂ ਸੀ, ਵਧੀਆ ਸੀ ਝੋਨਾ, ਕੋਈ ਬਿਮਾਰੀ ਨਹੀਂ ਸੀ। ਮੰਜਾ ਹੈ ਨਹੀਂ ਯਾਰ ਆਪਣਾ ਸੁੱਖੇ, ਹੈਂ? ਮੰਜਾ ਹੈਗਾ ਇੱਥੇ?
ਮੰਜਾ ਹੈ ਨਹੀਂ, ਕਿਹਦੇ ਕੋਲੇ ਹੋਇਆ ਸੀ?
ਯਾਰ ਮੰਜਾ ਕਿਹਦੇ ਕੋਲੇ ਹੈ? ਚੱਲ ਇੱਥੇ ਲਾ ਲੈਂਦੇ ਫਿਰ ਆਸਣ। ਬੱਲੇ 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 ਬੱਲੇ, ਥੱਕ ਜਾਈਦਾ ਯਾਰ।
ਮੇਰੀਆਂ ਲੱਗ ਗਈਆਂ ਅੱਠ ਢੋਲੀਆਂ।
8 ਤੇ 2 10।
ਦੋ ਪਰਲੇ ਕਿਆਰੇ 'ਚ ਲੱਗੀਆਂ, ਤਿੰਨ ਤਿੰਨ ਉਰਲੇ ਕਿਆਰੇ 'ਚ ਲੱਗੀਆਂ।
11, 12। ਆਪਣੇ ਲੱਗੀਆਂ 3 ਕਿੱਲੇ ਦੀਆਂ। ਤਿੰਨ ਕੀ ਆਪਣਾ ਟੀਚਾ ਹੁੰਦਾ ਹੈ ਨਾ? ਸਹੀ ਸਪਰੇਅ ਹੋਈ ਯਾਰ, ਤਿੰਨ ਵੀ ਬਹੁਤ ਆ, ਆਪਣੇ ਹੱਥ ਨੇ ਤਰੇਲ ਪਈ ਤਾਂ। ਹਾਂ, ਤਰੇਲ ਪਈ ਤਾਂ ਆਪੇ ਸਾਰਾ।
ਤੜਕੇ ਸਦਿਆਂ ਲੱਗੇ ਨਾ ਤਰੇਲੀ ਤਰੇਲੀ 'ਚ, ਫੇਰ ਤਾਂ ਬਹੁਤ ਡਰਮੀਆਂ ਲੱਗ ਜਾਣਗੀਆਂ ਨਾ ਉਸ ਹਿਸਾਬ ਨਾਲ ਤਾਂ। ਬੰਨ੍ਹਤਾ ਸੀ ਮੈਂ।
ਹੋਰ ਲਿਆਂਦੀ ਮੈਂ ਰੱਸੀ, ਮੈਂ ਕਿਹਾ ਬੰਨ੍ਹ ਦਈਏ ਸਵਾਰ ਕੇ।
ਉਹ ਇੱਥੇ ਨਰੜ ਦੇ ਫੇਰ ਕਿਤੇ ਉਹ ਟੁੱਟ ਜੂਗਾ ਸੇਬਾ ਸੂਬਾ ਜਿਹਾ। ਹੁਣ ਬਈ ਲੈਨੇ ਆ ਸਾਹ, ਹੁਣੇ ਛਿੜਕ ਕੇ ਹਟਿਆ ਜੀ। ਉਹ ਡਰੰਮੀ ਲਿਆ ਕੇ ਰੱਖੀ ਐ, ਆਹ ਰੱਖੀ ਐ, ਸਮਾਨ ਚੱਕ ਕੇ ਲਿਆਂਦਾ ਤੁਹਾਡੇ ਸਾਹਮਣੇ। ਤੇ ਹੁਣੇ ਛਿੜਕ ਕੇ ਹਟਿਆ, ਸਾਹ ਲੈ ਕੇ ਤੇ ਪੀਵਾਂਗੇ ਪਾਣੀ, ਨਾਲੇ ਆਪਾਂ ਚਲਾਵਾਂਗੇ ਇੰਜਣ, ਵਿਖਾਵਾਂਗੇ ਤੁਹਾਨੂੰ ਪਾਣੀ। ਇੰਜਣ ਬਈ ਧੂੰਆਂ ਨਹੀਂ ਛੱਡਦਾ, ਹੁਣ ਇੰਨਾ ਪਾਣੀ ਕੱਢਦਾ। ਤੇ ਇਹੀ ਇੰਜਣ ਤੇ ਜਦੋਂ ਝੋਨੇ ਦਾ ਪੂਰਾ ਸੀਜ਼ਨ ਸੀਗਾ, ਮਾੜੀ ਜਿਹੀ ਔੜ ਲੱਗ ਜੇ ਫੇਰ ਬਈ ਇਹਦੇ ਪਾਣੀ ਦਾ ਨਹੀਂ ਪਤਾ ਲੱਗਦਾ ਪੈਂਦਾ ਕਿ ਨਹੀਂ ਵਾਹਣ 'ਚ। ਇੰਨਾ ਫਰਕ ਹੁੰਦਾ ਔੜ ਦਾ ਤੇ ਮੀਂਹਾਂ ਦਾ। ਇੱਕ ਤਾਂ ਸੁੱਖੇ ਹੁਣ ਕੋਈ ਵੀ ਬਈ ਮੋਟਰ ਨਹੀਂ ਚੱਲਦੀ।
ਮੋਟਰ ਚੱਲਦੀ, ਬਾਕੀ ਬਈ ਪਰਮਾਤਮਾ ਨੇ ਮੀਂਹ ਬਹੁਤ ਸੁੱਟਿਆ।
ਮੀਂਹ ਬੇਹਿਸਾਬਾ ਸੁੱਟਿਆ।
ਬਹੁਤ ਪੈ ਜਾਂਦਾ ਹੁਣ ਪਾਣੀ। ਘੱਟੋ ਘੱਟ ਨਾ ਬਾਹਲਾ ਤਾਂ 10 ਫੁੱਟ ਤਾਂ ਚੜ੍ਹ ਗਿਆ ਹੋਊ ਮੌਜ ਨਾਲ।
ਨਹੀਂ, ਇੱਕ ਗੱਲ ਹੋਰ ਵੇਖ ਤੂੰ।
ਜੇ 20 ਫੁੱਟ ਤੇ ਸੀ ਤੇ ਰਹਿ ਗਿਆ।
ਭਲਾ ਕਿੰਨੇ ਦਿਨ ਹੋ ਗਏ? ਕਿੰਨੇ ਦਿਨ ਹੋ ਗਏ ਮੋਟਰਾਂ ਬੰਦ ਨੂੰ? 20 ਦਿਨ ਹੋ ਗਏ ਨਾ ਮੋਟਰਾਂ ਬੰਦ ਨੂੰ। ਤੇ ਕਿੱਥੇ ਨਿੱਤ ਚੱਲੀ ਜਾਣੀ ਆ, ਚੱਲੀ ਜਾਣੀ ਆ, ਪਾਣੀ ਖਿੱਚੀ ਜਾਣਾ।
10 ਫੁੱਟ ਤਾਂ ਮੌਜ ਨਾਲ ਚੜ੍ਹ।
ਉਧਰ ਯਾਰ ਮੀਂਹ ਨੇ ਨੁਕਸਾਨ ਨਹੀਂ ਨਾ, ਉਹਨੇ ਪਾਣੀ ਨੇ ਦੂਜੇ ਨੇ ਜਿਹੜਾ ਤਾਂਹੋਂ ਆਇਆ ਨਾ, ਉਹਨੇ ਪਾਣੀ ਨੇ ਬੜਾ ਨੁਕਸਾਨ ਕੀਤਾ। ਮੀਂਹਾਂ ਨਾਲ ਨਹੀਂ ਕੁਛ ਹੁੰਦਾ ਸੀਗਾ, ਜੇ ਆਪਣੇ ਜਿਵੇਂ ਮੀਂਹ ਪਏ ਆਏ।
ਬਾਕੀ ਨਾ ਯਾਰ, ਕਰੋਪੀ ਗੌਰਮੈਂਟ ਨਾ ਸਹੀ ਹੈ ਨਹੀਂ, ਸਿੱਖਾਂ ਪ੍ਰਤੀ ਤਾਂ ਬੜੀ ਨੀਤ ਮਾੜੀ ਹੈ। ਸਿੱਖਾਂ ਪ੍ਰਤੀ ਤਾਂ ਸੈਂਟਰ ਗੌਰਮੈਂਟ ਦੀ ਬੜੀ ਨੀਤ ਮਾੜੀ ਹੈ, ਜਿਹੜਾ ਲਿਆ ਨਹੀਂ ਜਾਂਦਾ ਕਿਸੇ ਤੋਂ।
ਜਿਹੜੀ ਗੱਲ ਐ, ਹੁਣ ਹਵਾ ਵੇਖ ਵਗਦੀ, ਹੈਨਾ?
ਚੰਗਾ ਉਹ ਬੰਦ ਸੀ ਤਾਂ ਮੂੰਹ ਤੇ ਪੈਣੀ ਸੀ।
ਵਗਦੀ ਪੱਛੋਂ। ਪੱਛੋਂ ਵਗਦੀ ਅੱਜ ਸੁੱਖੇ। ਆ ਬਾਹਲੀ ਹਵਾ ਦਾ ਕੋਈ ਫਾਇਦਾ ਨਹੀਂ, ਸਪਰੇਅ ਕਰਦੇ ਆ ਤਾਂ ਮੁੜ ਕੇ ਉੱਤੇ ਪਈ ਜਾਂਦੀ ਉੱਡ ਉੱਡ। ਅੱਜ ਤਾਂ ਨਹੀਂ ਉਹ ਆਪਣੀ ਬੰਦ ਹੋਈ ਹੈ ਨਾ, ਹੁਣ ਆਪਾਂ ਬੰਦ ਹੀ ਨਹੀਂ ਕਰ ਦਿੰਦੇ ਜੇ ਸਟਾਰਟ ਕਰ ਲਈਏ, ਜਦੋਂ ਕਿਰਸਾਨੀ ਕਰਨ ਲੱਗ ਜਾਈਏ ਨਾ ਵੀ।
ਕਈ ਵਾਰੀ ਗਰਮ ਹੋ ਜਾਂਦੀ ਮੁੜ ਕੇ।
ਹਾਂ, ਬਾਹਲੀ ਗਰਮ ਆ, ਮੈਂ ਇੱਕਦਮ ਬੰਦ ਕਰ ਦਈਏ। ਟਰੈਕਟਰ ਵਾਲੀ ਗੱਲ ਹੀ ਹੈ ਯਾਰ, ਇੰਜਨ ਹੀ ਇਹਦੇ 'ਚ ਵੀ।
ਇਹਦੇ ਕਿਹੜਾ ਰੇਟ ਲੱਗਿਆ ਹੁੰਦਾ। ਹਵਾ ਨਾਲ ਹੀ ਠਰਨਾ ਇਹਨੇ ਤਾਂ।
ਆ ਛੜਕੀ ਸੀ ਵਾਹਣ, ਆਏ ਨਹੀਂ ਵਾਹਣ, ਕਿੰਨੇ ਦਿਨਾਂ ਦਾ ਪਾਣੀ ਲੱਗਿਆ ਨਾ ਮੀਂਹ ਪਏ ਨੂੰ, ਵਾਹਣ ਹਜੇ ਵੀ ਗਿੱਲਾ ਪੂਰਾ, ਕਿਤੇ ਕਿਤੇ ਪਾਣੀ ਖੜਾ।
ਕੀ ਟਾਈਮ ਹੋ ਗਿਆ ਹੁਣ?
ਟਾਈਮ ਤਾਂ, ਟਾਈਮ ਤੈਨੂੰ ਮੈਂ ਹੁਣ ਦੱਸਾਂ। ਬਈ ਹੁਣ ਆਪਾਂ ਕਰਦੇ ਆਂ ਸਟਾਰਟ ਇੰਜਣ ਤੇ ਤੁਸੀਂ ਪਾਣੀ ਵੇਖਿਓ।
ਨਾਲੇ ਧੂੰਆਂ ਵੇਖਿਓ ਮਾਰਦਾ। ਦੇਖੋ ਇੱਧਰ, ਇੰਨਾ ਪਾਣੀ ਮੋਟਰ ਨਹੀਂ ਕੱਢਦੀ ਜਿੰਨਾ ਪਾਣੀ ਇਹ ਕੱਢੀ ਜਾਂਦਾ। ਗਾਂਹ ਮਾਰਨ ਦੀ ਕੋਈ ਕਰਦਾ, ਵੇਖੋ ਤੁਸੀਂ ਪੈਪ ਵਿੱਚ ਦੀ ਕਿੰਨਾ ਪਾਣੀ ਹੈ ਯਾਰ। ਹੁਣ ਜਿਵੇਂ ਕੱਢਦਾ ਹੈ ਤੇ ਐਂ ਕਿਤੇ ਉਦੋਂ ਕੱਢ ਲਿਆ ਕਰੇ ਜਦੋਂ ਕਿਤੇ ਲੋੜ ਹੁੰਦੀ ਹੈ ਔੜ ਲੱਗੀ ਤੋਂ। ਧੂੰਆਂ ਮਾਰੀ ਜਾਂਦਾ। ਵੇਖੋ ਇੱਧਰ। ਪਹਿਲਾਂ ਵੀ ਤੁਸੀਂ ਇਹਦੀਆਂ video ਵੇਖੀਆਂ ਹੋਣਗੀਆਂ, ਉਦੋਂ ਪਾਣੀ ਵੇਖਿਓ ਤੇ ਹੁਣ ਵੇਖਿਓ। ਬੰਦ ਕਰ ਦਈਏ। ਇੰਨਾ ਕੁ ਪਹਿਲਾਂ ਤਾਂ ਨਾ, ਪਹਿਲਾਂ ਪੌਣੀ ਜਿਹੀ ਨਾਲ ਕੱਢਦਾ ਹੁੰਦਾ ਸੀ ਨਾ ਸੁੱਖੇ। ਆਹ ਚੱਕ ਇੱਥੋਂ ਆਹ ਪਿਆ, ਨਾਲੇ ਆਹ ਲਾਹ ਬਾਈ। ਆਹ ਕੁੱਪੀ ਆਪਣੀ ਹੈ?
ਆਪਣੀ ਹੈ ਵੱਡੀ।
ਆਹ ਯਾਰ ਕੌਣ ਲੱਗਿਆ ਸੀ? ਇਹ ਵੀ ਸਪਰੇਅ ਕਿਹਨੇ ਕੀਤੀ? ਆਪਾਂ ਤਾਂ ਕੀਤੀ ਨਹੀਂ। ਹੈਂ? ਹਾਂ, ਉਹਨੇ ਕੀਤੀ ਸੀ ਨਾ ਬੀਜੇ ਝੋਨੇ ਤੇ। ਚੱਲ ਬਈ, ਕੱਢ ਅੰਦਰੋਂ ਝੋਲਾ ਤੇ ਬੰਨ੍ਹੀਏ ਆਪਣਾ ਸਮਾਨ। ਤੇ ਪਾਈਏ ਚਾਲੇ। ਲਓ ਬਈ, ਹੁਣ ਚੱਲਦੇ ਆਂ ਘਰ ਨੂੰ। ਆ ਚੱਕਦੇ ਆਂ ਆਪਣਾ ਝੋਲਾ ਦਵਾਈ ਵਾਲਾ। ਤੇ ਆਹ ਕਿਵੇਂ ਕੀਤੀ ਸੀ ਸੁੱਖੇ ਹੋਈ? ਆਹ ਤਣੀ ਨਾਲ ਬੱਧੀ ਸੀ ਨਾ। ਲਓ, ਬੰਨ੍ਹ ਲਿਆ ਸਮਾਨ ਤੇ ਆਹ ਸਾਈਡ ਤੇ ਪਾੜੀਆਂ ਜਰਾਬਾਂ। ਚੱਲ ਵੀ ਸੁੱਖਿਆ, ਕਰ ਇਕੱਠਾ ਆਪਦਾ ਅਸਲਾ। ਉਹ ਰੱਖਦਾ ਅੰਦਰ ਲਾਤਾ, ਉਹ ਸਾਬਣ ਰਹਿ ਗਈ। ਵੇਖ ਪਾਸੇ ਦੀ ਜਾਂਦੀ ਹੈ ਕਿ ਨਹੀਂ? ਰੱਖ ਫਿਰ ਖੋਲ੍ਹ ਕੇ ਅੰਦਰ। ਆਹ ਬਈ ਮੋਟਰਸਾਈਕਲ ਕਿਹੜਾ ਮਾਡਲ ਹੋਊਗਾ? CT 100 ਆ।
ਇਹ ਇੱਥੋਂ ਵੇਖ ਕੇ ਦੱਸੋ ਸਹੀ। ਇਹਦੇ ਚੱਕੇ ਵੀ ਨਾਲ ਦੇ ਆ, ਦੋਨੇ ਚੱਕੇ ਨਾਲ ਦੇ ਆ। ਤੇ ਟਾਇਰ ਪਿਛਲਾ ਤੀਜਾ ਤੇ ਅਗਲਾ ਵੀ ਆਪ ਦੂਜਾ ਨਵਾਂ ਪਵਾਤਾ। ਇੱਕ ਨਾਲ ਆਇਆ ਸੀ, ਇੱਕ ਉਦੋਂ ਬਾਅਦ ਤੇ ਇੱਕ ਆ। ਉਵੇਂ ਗਿਣੀਏ ਤਾਂ ਤੀਜਾ ਤੇ ਆ ਵੀ ਤੀਜਾ ਚੱਲੀ ਜਾਂਦਾ। ਇਹ ਮਾਡਲ ਹੈਗਾ ਬਾਈ ਜੀ 2006 ਹੈਂ। ਚਲੋ ਠੀਕ ਆ ਬਾਈ, ਫਿਰ ਮਿਲਦੇ ਆ ਕਿਸੇ ਹੋਰ video ਨਾਲ।